ਹੋਇਆ ਕਾਫੀ ਜਿਵੇਂ پیچھے ਤੋਂ ਮਸਾ ਆ ਗਿਆ। ਮਾਮਲਾ ਤੁਹਾਡੇ ਸਾਹਮਣੇ ਹੈ ਜੀ ਵੀ ਇਹ ਜਿਹੜਾ ਸਖਸ਼ਾ ਹੈ ਵਿਕੀਤ ਹੋਮਸ ਸਿੰਘ ਇਹ ਹਮੇਸ਼ਾ ਕਿਤਨਾ ਕਿਤੇ ਜਾ ਕੇ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦਾ ਹੈ। ਇਹ ਆਪਸ ਵਿੱਚ ਹੀ ਮਤਲਬ ਆਪਸ ਵਿੱਚ ਹੀ ਸਿੰਘਾਂ ਦੇ ਵਿੱਚ ਹੀ ਮਤਲਬ ਸਿੰਘ ਪਸਾਉਂਦਾ ਰਹਿੰਦਾ ਜਦੇ ਕੋਈ ਤੇ ਕੋਈ ਨਾ ਕੋਈ ਕਰਦਾ ਰਹਿੰਦਾ। ਅੱਜ ਰਾਜਪੁਰੇ ਦੇ ਵਿੱਚ ਕੁਝ ਦਿਨ ਪਹਿਲਾਂ ਮੈਂ ਦੱਸਿਆ ਸੀ ਕਿ ਅਸੀਂ ਜੀਲਪੁਰ ਗਏ ਸੀ ਉੱਥੇ ਇੱਕ ਵਿਧਵਾ ਔਰਤ ਦੇ ਘਰ ਨੂੰ ਦੱਬਿਆ ਹੋਇਆ ਸੀ। ਅਸੀਂ ਉਸ ਵੇ ਮਾਤਾ ਦਾ ਘਰ ਖਾਲੀ ਕਰਨ ਵਾਸਤੇ ਪ੍ਰਸ਼ਾਸਨ ਕੋਲ ਪਹੁੰਚੇ ਸੀ ਅਸੀਂ ਕਿਤੇ ਘਰ ਨਹੀਂ ਵੜੇ ਪ੍ਰਸ਼ਾਸਨ ਕੋਲ ਗਏ ਤੇ ਉਹ ਭੈਣ ਦੇ ਨਾਲ ਇਹ ਉਧਰੋਂ ਆਏ ਉਧਰੋਂ ਆਏ ਜਦੋਂ ਆਏ ਤੇ ਮੈਂ ਕਿਹੜਾ ਸਿੰਘ ਆਏ ਨੇ ਇੱਕ ਨਾਮ ਦਮਨ ਨਾਮ ਦਾ ਸਖਸ਼ ਜਿਹੜਾ ਆਪਣੇ ਆਪ ਨੂੰ ਬਾਬਾ ਰਾਜਾ ਰਾਜ ਸਿੰਘ ਜੀ ਦਾ ਦਲ ਦਾ ਕਹਿੰਦਾ ਹੈ ਬਾਬਾ ਰਾਜਾ ਸਾਡਾ ਬਹੁਤ ਪਿਆਰ ਹੈ ਅਸੀਂ ਉਹਦਾ ਬਹੁਤ ਸਤਿਕਾਰ ਕਰਦੇ ਕਿਸਾਨੀ ਸੰਗਠਨ ਅਸੀਂ ਇਕੱਠੇ ਰਹੇ ਹਾਂ ਬੜਾ ਉਹਨਾਂ ਦਾ ਯੋਗਦਾਨ ਹੈ ਸਕੋਮੀ ਇਨਸਾਫ ਮੋਰਚੇ ਦੇ ਵਿੱਚ ਜਿਹੜਾ ਬੰਦੀ ਸਿੰਘ ਹੈ ਹਰ ਇੱਕ ਜਗ੍ਹਾ ਉਹਨਾਂ ਦਾ ਯੋਗਦਾਨ ਹੁੰਦਾ ਸੋ ਉਹਨਾਂ ਦਾ ਉਹਨੇ ਨਾਂ ਵਰਤਿਆ ਵੀ ਬਲਟਾਣੇ ਕੋਈ ਸ਼ੌਣੀ ਹੈ ਵੀ ਮੈਂ ਉੱਥੋਂ ਦਾ ਜਥੇਦਾਰ ਹਾਂ ਤੇ ਇਹਨਾਂ ਨੂੰ ਜਦੋਂ ਆਏ ਅਸੀਂ ਇਹਨਾਂ ਤੇ ਭਰੋਸਾ ਕੀਤਾ ਤੇ ਇਹ ਸਾਨੂੰ ਵਾਦਾ ਕਰ ਗਏ ਜਦ ਕਿ ਕੋਈ ਬੀਬੀ ਨੇ 2 ਲੱਖ ਰੁਪਏ ਦੇਣਾ ਸੀ ਇਹ ਵਾਦਾ ਕਰਕੇ ਵੀ ਅਸੀਂ ਤੁਸੀਂ ਪੈਸੇ ਦਾ ਜਿਹੜਾ ਕੋਰਚਨ ਲੈ ਥਿਓ ਤਸੀਂ ਚਾਬੀ ਤੁਹਾਨੂੰ 2 ਦਿਨ ਬਾਅਦ ਦੇ ਦਾਂਗੇ ਸਾਨੂੰ ਸਮਾਨ ਚੱਕ ਲੈਣ ਦਿਓ 2 ਦਿਨ ਅਸੀਂ ਕਹਿੰਦੇ ਵੀ ਲਿਖ ਲਿਖਾ ਆਪਣਾ ਕਹਿੰਦਾ ਜੀ ہماری ਜ਼ੁਬਾਨ ਹੈ ਜਿਵੇਂ ਬੋਲਦਾ ਹੈ ہماری ਜ਼ੁਬਾਨ ਹੈ ਕਹਿੰਦਾ ਅਗਰ ਨਾ ਦੇ ਕੇ ਤਾਂ ਮੈਂ ਉਹ ਖਾੜ ਕੇ ਲਾਉਂਗਾ 19 ਤਰੀਕ ਲੰਘ ਗਈ ਹਾਂ ਵੀ ਫੋਨ ਮੇਰੇ ਕੋਲ ਕੱਲੀ ਕੱਲੀ ਰਿਕਾਰਡਿੰਗ ਆ ਸਾਹਿਬ ਕੱਲਾ ਕੱਲਾ ਪ੍ਰੂਫ ਜੇਦੋਂ ਕਿਸੇ ਨੂੰ ਲੋੜ ਪੈਗੀ ਮੈਂ ਪ੍ਰੂਫ ਦਿਖਾ ਸਕਦਾ ਸਭ ਨੂੰ ਰਿਕਾਰਡਿੰਗ ਆ ਸੁਣਾ ਸਕਦਾ ਇੱਥੇ ਮੈਂ ਕਹਿੰਦਾ ਵੀ ਮੈਨੂੰ ਚਾਬੀ ਦਿਓ ਚਾਬੀ ਦਿਓ ਇਹਨਾਂ ਨੇ ਚਾਬੀ ਨਹੀਂ ਦਿੱਤੀ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਫੋਨ ਨਹੀਂ ਚੁੱਕਿਆ ਦੋ ਤਿੰਨ ਦਿਨ ਪਹਿਲਾਂ ਹੀ ਫੋਨ ਲਾਇਆ ਚੱਕਿਆ ਨਹੀਂ ਅੱਜ ਮੈਂ ਫੋਨ ਲਾਇਆ ਇਹਨੂੰ ਮੈਂ ਕਿਹਾ ਵੀ ਤੂੰ ਸਾਡੇ ਨਾਲ ਬੇਜੁਬਾਨ ਕਰਕੇ ਤੂੰ ਸਾਡੇ ਰਾਜਪੁਰੇ ਚ ਆਇਆ ਹੈ ਕਿ ਤੂੰ ਇੱਥੇ ਘੁੰਮਦਾ ਫਿਰਦਾ ਹੈਂ ਚਲੋ 20 ਸੈਕਿੰਡ ਦੀ ਗੱਲ ਆ ਉਹ ਵੀ ਸੁਣ ਲਿਓ ਵੀ ਇਹਨੂੰ ਕੋਈ ਗਾਲ ਕੱਢੀ ਹੋਵੇ ਮੈਂ ਕੋਈ ਇਹ ਜੋ ਸ਼ਬਦ ਮਾੜਾ ਬੋਲਿਆ ਹੋਵੇ ਮੈਂ ਵੀ ਕੋਈ ਨਹੀਂ ਇਹਨੇ ਮੈਨੂੰ ਫੋਨ ਕੀਤਾ ਕਹਿੰਦਾ ਕਹਿੰਦਾ ਵੀ ਮਾਂ ਦਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹਾਂ ਉਹ ਆ ਇਧਰ ਆ ਇਹ ਕਰ ਮੈਂ ਥਾਣਾ ਕਰ ਦੂੰਗਾ ਤੂੰ ਇਧਰ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਇਹ ਤਾਂ ਹੁਣ ਵਾ ਕਾਲਪੁਰ ਖਵੈਪੁਰ ਜਾਣਦਾ ਹੈ ਦੁੱਧ ਕਿਹਨੇ ਪੀਤਾ ਚਲੋ ਜਿੱਥੇ ਇਹਨੇ ਫੋਨਦਾਨ ਕੈਂਪਰ ਉੱਥੋਂ ਭੱਜਿਆ ਹੈ ਤੋ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਦਾਂ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਆਖਿਆ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਵੀ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਇਨਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਤੇਥੋਂ ਭੱਜ ਗਿਆ ਅੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਆ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਕਾਰਡਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਮੰਨਦੀ ਕਾਰਵਾਈ ਜਿਹੜੀ ਆ ਵੀ ਮਾਹੌਲ ਇਹਨਾਂ ਨੂੰ ਲਲਕਾਰਿਆ ਇਹ ਲਲਕਾਰਾਂ ਹੀ ਫਿਰ ਤੇ ਖੜਦਾ ਜਾਂ ਡੈਸੂਰਾਂ ਸੀ ਖੜਦਾ ਫਿਰ ਅਸੀਂ ਤੇ ਇੱਥੇ ਆਂ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤਾਂ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਤੇ ਇੱਥੋਂ ਇਹ ਫਰਾਰ ਹੋ ਗਿਆ ਨਾਲ ਇਹ ਇੱਕ ਨਾਲੇ ਹੰਗਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਤੇ ਸਭ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਹੰਦੀ ਕਾਰਵਾਈ ਜਿਹੜੀ ਉਹਦੇ ਕੀਤੀ ਜਾਵੇ ਪਰ ਇਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੁਆਰਾ ਕਹਿ ਦਿੰਦੇ ਆ ਕਿ ਤੇਰਾ ਜਿੱਥੇ ਦਿਲ ਕਰਦਾ ਜੀ ਕਰਦਾ ਤੂੰ ਉੱਥੇ ਦੱਸਦੀ ਐ ਤੇ ਰਾਜਪੁਰਾ ਹੀ ਨਾ ਇਹਦਾ ਕਿਤੇ ਵਹਿਮ ਹੋਵੇ ਵੀ ਹਾਂ ਵੀ ਇੱਥੇ ਤੂੰ ਉੱਥੇ ਦੱਸਦੀ ਐ ਏਡੀ ਕੋਈ ਗੱਲ ਨਹੀਂ ਹੈਗੀ ਤੇ ਤੂੰ ਜੀਰਪੁਰਾ ਨੇ ਮੋਹਲੇ ਨੇ ਤੂੰ ਉੱਥੇ ਦੱਸਦੀ ਤੇ ਗੁਰੂ ਸਾਹਿਬ ਆਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਤੇ ਜਿਹੜਾ ਤੂੰ ਬੰਬੇਵਾਲ ਆਪਣੇ ਜਿਹੜਾ ਰੋਲਾ ਪਾਣਾ ਉੱਥੇ ਪਾ ਲੈ ਫਰਾਂ ਜਿਹੜਾ ਤੇਰੀਆਂ ਕਾਲੀਆਂ ਗੁਰਦੋਤਾ ਨੇ ਇਧਰ ਪੰਜਾਬ ਵਿੱਚ ਹੀ ਨਹੀਂ ਚੱਲਣ ਤੇ ਅਸੀਂ ਤੇ ਤੇਰੇ ਬਾਣੇ ਤੇ ਭਰੋਸਾ ਕੀਤਾ ਤੇਰੀ ਜੁਬਾਨ ਤੇ ਭਰੋਸਾ ਕੀਤਾ ਵੀ ਚੱਲ ਕਲਗੀਧਰ ਪਾਸ਼ਾ ਦਾ ਬਾਣਾ ਦਮ ਲਾ ਲੈ ਚੱਲ ਭਰੋਸਾ ਕਰਦੇ ਆ ਪਰ ਇਹਨਾਂ ਨੇ ਉਸ ਫਲੈਟ ਤੇ ਜਿਹੜੀ ਵਿਧਵਾਤ ਉਹ ਵੀ ਤੁਹਾਡੇ ਸਾਹਮਣੇ ਸੀ ਲਾ ਸਕਦੇ ਆ ਉਸ ਔਰਤ ਦੇ ਫਲੈਟ ਤੇ ਕਬਜ਼ਾ ਕਰਨ ਦੀ ਰਣਾ ਕੋਸ਼ਿਸ਼ ਕੀਤੀ ਜਿਹੜੀ ਅਸੀਂ ਇਹਨਾਂ ਦੀ ਕੋਸ਼ਿਸ਼ ਉਹ ਕਾਮਯਾਬ ਅਸੀਂ ਨਹੀਂ ਹੋਣ ਦਿੱਤੀ ਤੇ ਉਹ ਜਿਹੜੀਆਂ ਚਾਬੀਆਂ ਨੇ ਪੁਲਿਸ ਪ੍ਰਸ਼ਾਸਨ ਦੇ ਜਿਹੜਾ ਵਿੱਚ ਪੈਕੇਟੋ ਚਾਬੀਆਂ ਉਹ ਸੁਵਿਧਾ ਵਾਰਤ ਨੂੰ ਦਵਾ ਦਿੱਤੀਆਂ ਆਪਾ ਜੀ ਅਕਸਰ ਜਦੋਂ ਵੀ ਪੰਜਾਬ ਨੂੰ ਨਹੀਂ ਹੁੰਦੀ ਹੈ ਵੀ ਕਿਥੋਂ ਮਸਦੀ ਤੇ ਹਮੇਸ਼ਾ ਵਿਵਾਦਾਂ ਨਾਲ ਕਿਰੇ ਰੰਦਾ ਕੰਮ ਇਹ ਕਿਉਂ ਜੀ ਦੇਖੋ ਜੀ ਸਾਣਾ ਸਾਡਾ ਤਾਂ ਰਾਜਪੁਰੇ ਰਹਿੰਦੇ ਮੈਨੂੰ ਤਾਂ ਆਪਣਾ ਪਤਾ ਹੈ ਵੀ ਸਾਡਾ ਰਾਜਪੁਰੇ ਰੰਦਾ ਹਨ 20 ਸਾਲ ਹੋ ਚੱਲੇ ਨੇ ਸਾਡਾ ਇੱਥੇ ਸਾਡਾ Hindu ਭਾਈਚਾਰਾ Sikh ਭਾਈਚਾਰਾ Christian ਭਾਈਚਾਰਾ ਸਾਡਾ ਹਰ ਇੱਕ ਭਾਈਚਾਰੇ ਨਾਲ ਬੜਾ ਪਿਆਰ ਹੈ ਬੜਾ ਸਾਡਾ ਸਰਕਾਰ ਹੈ ਹਰ ਇੱਕ ਦੇ ਅਸੀਂ ਆਨੇ ਜਾਣੇ ਆ ਕਈ ਰੇ ਮੋਰ ਸਾਡਾ ਰਾਜਪੁਰੇ ਸੇ ਖਰਾਬ ਨੇ ਬਾਹਰ ਮਸਲੇ ਪੰਥ ਹੁੰਦੇ ਨੇ ਗੱਲ ਵੱਖਰੀ ਆ ਪਰ ਇਹ ਜਦੋਂ ਵੀ ਇਹਨੇ ਆਉਣਾ ਇਹਨੇ ਆਪਣਾ ਬਸ ਸੋਸ਼ਲ ਮੀਡੀਆ ਤੇ ਇਹਨੂੰ ਵਹਿਮ ਸੀ ਵੀ ਮੈਂ ਇੱਥੇ ਵੀ ਕਰਕੇ ਤਾਂ ਮੈਂ ਲੰਘ ਜਊਂਗਾ ਵੀ ਸ਼ਾਇਦ ਮੈਨੂੰ ਕੋਈ ਟੱਕਰ ਨਾ ਨੀ ਪਰ ਇਹਦਾ ਵਹਿਮ ਜਿਹੜਾ ਅੱਜ ਅਗਾਲਪੁਰ ਖਵਾਏਗੇ ਥੋੜਾ ਜਿਹਾ ਕੱਟਤਾ ਨਿਕਲ ਤੇ ਪੂਰਾ ਜਾਣਾ ਸੀ ਇੱਕ ਤਾਂ ਥੱਲੇ ਆ ਜਾਂਦਾ ਤੇ ਜਾ ਕੇ ਤੇ ਅਸੀਂ ਉੱਪਰ ਘਰ ਵੜ ਜਾਂਦੇ ਚੜ ਜਾਂਦੇ ਅਸੀਂ ਤਾਂ ਸ਼ਰਮ ਕਰਗੇ ਸਾਡੇ ਰਾਜਪੁਰੇ ਸ਼ਹਿਰ ਦੇ ਸਾਡੇ ਇਲਾਕੇ ਦੇ ਲੋਕਾਂ ਦੀ ਸਾਡੇ ਪਰਿਵਾਰ ਸਾਡੇ ਜੀਨ ਦੇ ਵੀ ਅਸੀਂ ਕਿਸੇ ਦਾ ਘਰ ਨਹੀਂ ਵੜਨਾ ਪਤਾ ਤੈਨੂੰ ਅੱਜ ਲੱਗ ਜਾਣਾ ਸੀ ਧੰਨਵਾ ਇੱਕ ਕਾਫੀ ਰੱਖਿਆ ਹੋਇਆ ਜੀ ਉਹ ਕੱਢਿਆ ਹੋਇਆ ਇਹ ਕੋਈ ਵਿਕੀ ਤੋਂਸ ਹੈਗਾ ਜੀ ਕੋਈ ਬਾਹਰੋਂ ਆਇਆ ਸੀਗਾ ਇਹ ਇਨਾਂ ਦੀ ਕੋਈ ਬਾਬਾ ਜੀ ਨੇ ਤੇ ਪਰਵਾਨਾ ਜੀ ਉਹਨਾਂ ਨਾਲ ਫੋਨ ਤੇ ਬੈਸਵਾ ਜੀ ਹੋਈ ਆ ਉਹ ਬੈਸਵਾ ਜੀ ਨੂੰ ਲੈ ਕੇ ਇਨਾਂ ਨੇ ਕੋਈ ਟੈਂਪੋਮ ਲੈ ਕੇ ਆਪਦੇ ਵਿੱਚ ਤੇ ਲੜਨ ਦੇ ਲਈ ਆਏ ਸੀਗੇ ਪਰ ਅਸੀਂ ਬਿਲਕੁਲ ਸ਼ਾਂਤ ਕਰਤਾ ਦੋਨੇ ਧਿਰਾਂ ਨੂੰ ਸਮਝਾਤਾ ਇੱਥੇ ਕੋਈ ਇਤਾਲੀ ਗੱਲਬਾਤ ਹੈ ਨਹੀਂ ਮੈਂ ਤਾਂ ਹਰ ਵਾਰ ਵਿਕੀ ਤੋਂਸ ਨੂੰ ਜਿੱਤਾਂ ਮੌੜ ਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕੋਈ ਕਾਰਵਾਈ ਦੀ ਹੋਈ ਕਿ ਦੇਖਾਂ ਕਰਾਂਗੇ ਜੀ ਅਸੀਂ ਦੋਨਾਂ ਦੀ ਬਿਆਨ ਲਵਾਂਗੇ ਦੋਨਾਂ ਦੀ ਰਾਇ ਲਵਾਂਗੇ ਜੋ ਵੀ ਹੋਊਗਾ ਉਹ ਕਰ ਕੋਈ ਫਰਕ ਨਹੀਂ